ਭਗਤ ਵਛਲ ਵੀ ਕਿਹਾ, ਭਗਤ ਪਾਲਕ ਵੀ ਕਿਹਾ, ਬੜੇ ਨਾਮ ਨੇ। ਉੱਥੇ ਹੀ ਧਿਆਨ ਲੈ ਜਾਓ। ਮਰਦਾਨਾ ਬੰਨਿਆ ਖੜਾ। ਕਹਿੰਦੇ ਨੇ ਭਾਈ ਬਾਲੇ, ਆਪਣੇ ਬਿਰਧ ਬਾਣੇ ਦੀ ਲਾਜ ਹੈ। ਹੁਣ ਬਿਰਧ ਦੀ, ਕਬੀਰ ਦੀ ਵੀ ਬਿਰਧ ਦੀ ਲਾਜ ਰੱਖੀ ਨਾ ਭਗਵਾਨ ਨੇ, ਢੁਕਵਾਂ ਪ੍ਰਮਾਣ ਸੀ। ਬਿਰਧ ਬਾਣੇ ਦੀ ਲਾਜ ਰੱਖਣ ਵਾਸਤੇ ਭਾਈ ਬਾਲੇ ਰਬਾਬ ਤੂੰ ਚੁੱਕ ਲੈ, ਹੁਣ ਚੱਲੀਏ। ਚਲੋ ਮਹਾਰਾਜ, ਨੇਤਰ ਮੀਚੇ। ਉਧਰ ਮਰਦਾਨਾ ਡਰਿਆ ਖੜਾ, ਜੇ ਸਤਿਗੁਰੂ ਜੀ ਪੰਜ ਮਿੰਟ ਵੀ ਨਾ ਆਏ, ਇਹਨੇ ਆ ਕੜਾਹਾ ਜਿਹੜਾ ਗਰਮ ਕਰ ਲਿਆ, ਉਬਲਦਾ, ਸਿੱਟ ਕੇ ਖਤਮ ਕਰ ਦੇਣਾ ਮੈਨੂੰ। ਇੰਨੇ ਨੂੰ ਅਜੇ ਯਾਦ ਕੀਤਾ, ਭਗਵਾਨ ਕਿਤੇ ਦੂਰ ਨੇ, ਤੂੰ ਤਾਂ ਗੁਰੂ ਦੀ ਸੰਗਤ ਛੱਡ ਕੇ ਆਇਆ। ਫਿਰ ਮਨ 'ਚ ਇਹ ਵੀ ਸੋਚਦਾ ਗੁਰੂ ਸਾਹਿਬ ਨੇ ਗੁੱਸਾ ਵੀ ਕੀਤਾ ਹੋਊਗਾ, ਜਦੋਂ ਤੂੰ ਰਬਾਬ ਰੱਖ ਕੇ ਆ ਗਿਆ, ਚਰਨ ਛੱਡ ਕੇ ਆ ਗਿਆ, ਘਰ ਦੇ ਤੈਨੂੰ ਯਾਦ ਆਉਣ ਲੱਗ ਗਏ, ਉਹਨਾਂ ਦੇ ਬਦਲੇ ਤੂੰ ਗੁਰੂ ਨਾਨਕ ਦੇ ਚਰਨ ਛੱਡ ਦਿੱਤੇ। ਫਿਰ ਕਹਿੰਦਾ ਨਹੀਂ ਨਹੀਂ, ਉਹ ਗੁੱਸਾ ਕਰਨ ਵਾਲੇ ਭਗਵਾਨ ਨਹੀਂ ਹਨ। ਜੇ ਔਗਣ ਦੇਖਦੇ ਤਾਂ ਕਿੰਨੇ ਕੁ ਔਗਣਾਂ ਦੇ ਮਾਰੇ ਹੋਏ ਸੀ, ਉਹਨਾਂ ਦੇ ਔਗਣ ਹੀ ਲਿਖੇ ਨਹੀਂ ਸੀ ਜਾ ਸਕਦੇ। ਇੰਨੇ ਨੂੰ ਕੌਡੇ ਰਾਖਸ਼ ਨੇ ਜਾ ਕੇ ਮਰਦਾਨੇ ਨੂੰ ਖੋਲਣ ਦਾ ਯਤਨ ਕੀਤਾ, ਪਰ ਜਿਉਂ ਹੀ ਦੇਖਿਆ ਕੜਾਹੇ ਦੇ ਕੋਲੇ ਦੀਨ ਦੁਨੀ ਦੇ ਮਾਲਕ ਧੰਨ ਗੁਰੂ ਨਾਨਕ ਪਾਤਸ਼ਾਹ, ਭਾਈ ਬਾਲਾ ਇਹ ਨੇੜੇ ਖੜੇ ਨੇ। ਜਦੋਂ ਮਰਦਾਨੇ ਨੇ ਤੱਕਿਆ, ਬਸ ਉਸ ਵੇਲੇ ਮਨ ਖੁਸ਼ੀ ਵਿੱਚ ਚਾਅ ਚੜ੍ਹ ਗਿਆ। ਕਹਿੰਦਾ ਹੁਣ ਆ ਗਏ, ਲੈ ਜਾਣਗੇ ਛੁਡਾ ਕੇ। ਹੌਸਲਾ ਹੋ ਗਿਆ ਨਾ ਵੀ ਮੇਰੇ ਆ ਗਏ, ਮੇਰੇ ਆਪਣੇ ਨੇ ਭਗਵਾਨ, ਲੈ ਜਾਣਗੇ ਛੁਡਾ ਕੇ। ਕੌਡਾ ਰਾਖਸ਼ ਕੀ ਕਰਦਾ, ਉਹਨੂੰ ਨਹੀਂ ਦੀਂਹਦੇ ਸਤਿਗੁਰੂ। ਉਹਨੇ ਚੱਕਿਆ, ਜਿਉਂ ਹੀ ਕੜਾਹੇ 'ਚ ਸਿੱਟਣ ਦਾ ਤਿਆਰਾ ਕੀਤਾ, ਮੈਂ ਮਰਦਾਨੇ ਨੂੰ ਸਿੱਟ ਦਿਆਂ।
ਉਧਰ ਅੱਗੇ ਤਾਂ ਮਹਾਰਾਜ ਕਹਿ ਦਿੰਦੇ, ਮਰਦਾਨਿਆਂ ਰਬਾਬ ਚੁੱਕ। ਹੁਣ ਮਰਦਾਨਾ ਤਾਂ ਬੰਨਿਆ ਪਿਆ ਵਿਚਾਰਾ, ਰਬਾਬ ਕਿਵੇਂ ਚੁੱਕੀ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਪ ਹੀ ਕਿਰਪਾ ਕਰਦੇ ਨੇ। ਜਦ ਉਹ ਉੱਬਲਦੇ ਕੜਾਹੇ ਵੱਲ ਮਿਹਰ ਭਰੀ ਆਪ ਦੀ ਨਜ਼ਰ ਕੀਤੀ, ਜਿਹੜਾ ਕੜਾਹਾ ਬਹੁਤ ਠਾਠਾਂ ਮਾਰਦਾ ਸੀ, ਉੱਬਲ ਰਿਹਾ ਸੀ, ਜਿਹਦੇ ਵਿੱਚ ਕੌਡੇ ਰਾਖਸ਼ ਨੇ ਭਾਈ ਮਰਦਾਨੇ ਨੂੰ ਸਿੱਟ ਕੇ ਤਲਨ ਵਾਸਤੇ ਬੰਨਿਆ ਹੋਇਆ ਮਰਦਾਨਾ ਖੋਲ ਕੇ ਲਿਆ ਕੇ ਜਦੋਂ ਕੜਾਹੇ ਦੇ ਨੇੜੇ ਕੀਤਾ, ਉਧਰ ਜਗਤ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਭਾਈ ਵਾਲੇ ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ ਬੁਝ ਗਿਆ। ਗੜੇ ਵਰਗਾ ਬਣਾਤਾ ਠੰਡਾ। ਤਪਤ ਕੜਾਹਾ, ਹਾਂਜੀ, ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ। ਗੁਰ ਸੀਤਲ ਨਾਮ ਦਿਓ, ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ, ਤਪਤ ਕੜਾਹਾ ਬੁਝ ਗਿਆ। ਗੁਰ ਸੀਤਲ ਨਾਮ ਦਿਓ, ਤਪਤ ਕੜਾਹਾ, ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ।
ਆਹਾ, ਤਪਤ ਕੜਾਹਾ ਬੁਝ ਗਿਆ। ਜਾਂ ਨਜ਼ਰ ਕੀਤੀ, ਕੋਡਾ ਰਾਖਸ਼ ਦੇਖਦਾ ਕੜਾਹਾ ਬੁਝ ਗਿਆ। ਕਹਿਣ ਲੱਗਿਆ, ਠਹਿਰੋ, ਕੌਣ ਹੋ ਤੁਸੀਂ? ਅੰਦਰ ਗਿਆ, ਸ਼ੀਸ਼ਾ ਲਿਆਂਦਾ, ਸਾਹਮਣੇ ਤੱਕਿਆ, ਚਰਨਾਂ ਤੇ ਡਿੱਗ ਪਿਆ। ਗਰੀਬ ਨਵਾਜ ਬਖਸ਼ੋ। ਮਹਾਰਾਜ ਕਹਿੰਦੇ, ਕੋਡਿਆ ਕਦੋਂ ਕਦਾ ਪਾਪ ਕਰਦੇ? ਮਹਾਰਾਜ ਤ੍ਰੇਤੇ ਯੁੱਗ ਦਾ। ਮਹਾਰਾਜੇ ਜਨਕ ਨੇ ਸਰਾਪ ਦਿੱਤਾ ਸੀ, ਜਾ ਰਾਖਸ਼ ਬਣ ਜਾ, ਔਰ ਰਾਖਸ਼ ਬਣ ਕੇ ਤੂੰ ਜੀਵਾਂ ਨੂੰ ਖਾਣਾ ਹੈ। ਮੈਂ ਤਾਂ ਰੋਹੀਆਂ ਖਾਲੀ ਕਰਤੀਆਂ, ਅੱਜ ਤੁਹਾਡਾ ਇਹ ਬੰਦਾ ਮਿਲ ਗਿਆ, ਮੇਰੀ ਕਿਸਮਤ ਜਾਗ ਪਈ। ਪਰ ਮਰਦਾਨਾ ਪੁੱਛਦਾ, ਆ ਸ਼ੀਸ਼ਾ ਲਿਆ ਕੇ ਕਿਉਂ ਦੇਖਿਆ? ਕਹਿਣ ਲੱਗਿਆ, ਮੈਂ ਪੁੱਛਿਆ ਸੀ ਮੈਂ ਕਦੋਂ ਤਰੂੰਗਾ? ਮੈਨੂੰ ਮਹਾਰਾਜੇ ਜਨਕ ਜੀ ਨੇ ਆਖਿਆ, ਕਲਯੁਗ ਦੇ ਵਿੱਚ ਗੁਰੂ ਨਾਨਕ ਅਵਤਾਰ ਆਉਣਗੇ, ਉਹ ਤੈਨੂੰ ਤਾਰਨਗੇ। ਪਰ ਉਹਨਾਂ ਦੀ ਨਿਸ਼ਾਨੀ ਜਦੋਂ ਮੈਂ ਸ਼ੀਸ਼ੇ ਦੇ ਨਾਲ ਦੇਖਦਾ ਤਾਂ ਹਰ ਬੰਦੇ ਦਾ ਸੌ ਜਨਮ ਮੈਨੂੰ ਪਿਛਲਾ ਦਿਖ ਜਾਂਦਾ, ਪਿੱਛੇ ਕੀ ਬਣਿਆ। ਕਈ ਜਨਮ ਪਏ ਕੀਟ ਪਤੰਗਾ, ਕੀੜਿਆਂ ਪਤੰਗਿਆਂ ਦੀਆਂ ਜੂਨੀਆਂ ਧਾਰਨ ਕੀਤੀਆਂ ਹੁੰਦੀਆਂ ਨੇ। ਪਰ ਗੁਰੂ ਨਾਨਕ ਪਾਤਸ਼ਾਹ ਦੇ ਤਾਂ ਹਜ਼ਾਰਾਂ ਜਨਮ ਪਿਛਲੇ ਗੁਰੂ ਨਾਨਕ ਹੀ ਨਜ਼ਰ ਆਉਣਗੇ, ਹੋਰ ਕੁਝ ਨਹੀਂ। ਉਹ ਤਾਂ ਜਿੰਨੇ ਵੀ ਜਨਮ ਦੇਖੇਗਾ ਗੁਰੂ ਨਾਨਕ ਹੀ ਨਜ਼ਰ ਆਉਣਗੇ। ਗੁਰੂ ਨਾਨਕ ਪਾਤਸ਼ਾਹ ਅੱਜ ਮੈਨੂੰ ਤਾਰਨ ਵਾਸਤੇ ਆ ਗਏ। ਮਹਾਰਾਜ ਕਹਿੰਦੇ, ਜਾ ਪ੍ਰਸ਼ਾਦ ਲਿਆ। ਜੰਗਲ ਚੋਂ ਪ੍ਰਸ਼ਾਦ ਲਿਆਂਦਾ। ਮਹਾਰਾਜ ਕਹਿੰਦੇ, ਇਹਦੀਆਂ ਚਾਰ ਢੇਰੀਆਂ ਕਰ ਲੈ। ਚਾਰ ਢੇਰੀਆਂ ਕਰਕੇ ਤਿੰਨ ਆਪ ਛਕੀਆਂ, ਇੱਕ ਭਾਈ ਕੌਡੇ ਰਾਖਸ਼ ਨੂੰ ਦੇ ਦਿੱਤੀ। ਲੈ ਤੂੰ ਵੀ ਛਕ ਲੈ, ਤੂੰ ਵੀ ਹੁਣ ਇਹ ਜਿਹੜਾ ਤੇਰਾ ਰਾਖਸ਼ ਦੀ ਦੇਹੀ ਹੈ ਛੱਡ ਦੇ, ਕਿੱਥੇ ਚਲਿਆ ਜਾ ਗੁਰੂ ਨਾਨਕਪੁਰੀ ਨੂੰ। ਮਹਾਰਾਜ ਕਹਿੰਦੇ, ਇੱਕ ਬੇਨਤੀਆਂ ਸੁਣੋ ਬਨੰਤੀ ਠਾਕੁਰ ਮੇਰੇ। ਉਹ ਬੰਧਨ ਜਿਹੜਾ ਤ੍ਰੇਤਾ, ਦੁਆਪਰ, ਕਲਯੁਗ, ਤਿੰਨ ਯੁੱਗਾਂ ਦਾ ਜਿਹੜਾ ਬੰਧਨ ਬੰਨਿਆ ਪਿਆ ਸੀ, ਕੌਡਾ ਰਾਖਸ਼ ਅਰਦਾਸਾਂ ਕਰਦਾ ਸੀ। ਆਓ ਆਪਾਂ ਵੀ ਅਰਦਾਸਾਂ ਕਰੀਏ। ਤੁਸੀਂ ਕੌਡੇ ਵਰਗੇ ਰਾਖਸ਼ਾਂ ਨੂੰ ਤਾਰਿਆ, ਮੇਰੀ ਵਾਰੀ ਕਦੋਂ ਆਵੇਗੀ? ਤੁਹਾਡੇ ਜਿਹੇ ਰਾਖਸ਼ਾਂ ਨੂੰ ਤਾਰਿਆ, ਮੇਰੀ ਵਾਰੀ ਕਦੋਂ ਆਵੇਗੀ? ਮੇਰੀ ਵਾਰੀ ਕਦੋਂ ਆਵੇਗੀ? ਗੱਜ ਕੇ ਮੇਰੀ ਵਾਰੀ ਕਦੋਂ ਤਾਰਿਆ, ਮੇਰੀ ਵਾਰੀ ਕਦੋਂ। ਤੂੰ ਤਾਂ ਤੁਹਾਡੇ ਵਰਗੇ ਰਾਖਸ਼ਾਂ ਨੂੰ ਤਾਰਿਆ, ਤਾਰਿਆ, ਮੇਰੀ ਵਾਰੀ ਕਦੋਂ ਆਵੇਗੀ? ਦਾਤਾ ਤੁਹਾਡੇ ਵਰਗੇ ਰਾਖਸ਼ਾਂ ਨੂੰ ਤਾਰਿਆ, ਮੇਰੀ ਵਾਰੀ ਕਦੋਂ ਆਵੇਗੀ? ਮੇਰੀ ਵਾਰੀ ਕਦੋਂ ਆਵੇਗੀ? ਪੜੋ ਰਾਖਸ਼ਾਂ ਨੂੰ ਤਾਰਿਆ, ਤੁਹਾਡੇ ਵਰਗੇ, ਮੇਰੀ ਵਾਰੀ ਕਦੋਂ, ਤੁਹਾਡੇ ਵਰਗੇ ਰਾਖਸ਼ਾਂ ਨੂੰ, ਮੇਰੀ ਵਾਰੀ ਕਦੋਂ ਸਮਾਂ ਆਵੇਗਾ? ਬੁਰੇ ਭਲੇ ਹਮ ਥਾਰੇ, ਬੁਰਿਆਂ ਭਲਿਆਂ ਆਪਦਿਆਂ, ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ, ਪਹਿਲ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪੁਕਾਰੇ। ਧੰਨ ਹੈ ਪਿਆਰਿਓ, ਧੰਨ ਹੈ, ਧੰਨ ਗੁਰੂ ਨਾਨਕ ਸਾਹਿਬ ਜੀ ਧੰਨ ਹੈ। ਗੁਰੂ ਨਾਨਕ ਸਾਹਿਬ ਜੀ ਧੰਨ ਹੈ।